ਰੋਜ਼ ਹਰ ਕਰਮ ਤੇ ਕੋਸ਼ਿਸ਼ ਕਰਿਆ ਕਰੋ ਕਿ ਨਿਰੰਜਨ ਜਿਹੜਾ ਏ ਉਹ ਉਹ ਚੁਣਨਾ ਰਸਤਾ। ਆਪ ਜੀ ਹੈਰਾਨ ਹੋਵੋਗੇ, ਜਦੋਂ ਆਪ ਜੀ ਨੂੰ ਕੋਈ ਮਹਾਰਾਜ ਸੇਵਾ ਬਖਸ਼ਦੇ ਨੇ ਨਾ, ਕੋਈ ਕਰਮ ਬਖਸ਼ਦੇ ਨੇ, ਐਵਰੀ ਸੈਕਿੰਡ ਤੁਹਾਡੇ ਕੋਲ ਕਾਫੀ ਚੋਇਸਿਸ ਹੁੰਦੀਆਂ ਕਿ ਤੁਸੀਂ ਕਿਹੜਾ ਰਸਤਾ ਚੁਣਨਾ। ਤੁਸੀਂ ਬਾਣੀ ਪੜ੍ਹਨ ਲੱਗੇ ਹੋ, ਪਾਠ ਕਰਨ ਲੱਗੇ ਹੋ, ਗੱਲ ਕਰਨ ਲੱਗੇ ਹੋ, ਤੇ ਤੁਹਾਡੇ ਅੰਦਰ ਉਸੇ ਵੇਲੇ ਰਸਤਾ ਹੁੰਦਾ ਕਿ ਪਾਕ ਰਹਿ ਕੇ ਪ੍ਰੇਮ ਦੇ ਵਿੱਚ ਗੱਲ ਕਰਨੀ ਜਾਂ ਮੈਂ ਹੰਕਾਰ 'ਚ ਗੱਲ ਕਰਨੀ। ਵਾਸ਼ਨਾ ਦੀ ਇੱਕ ਬਾਤ ਹੋਰ ਸਮਝ ਲੈਣਾ। ਬੜੀ ਵਾਰਾਂ ਗੁਰਸਿੱਖ ਆ ਕੇ ਕਹਿ ਦਿੰਦੇ, khalsaji ਵਾਸ਼ਨਾ ਜਿਹੜੀ ਇਹ ਛੱਡਦੀ ਨਹੀਂ, ਬਦੋ ਬਦੀ ਹੋ ਜਾਂਦੀ। ਸੱਚ ਇਹ ਕਿ ਇਹ ਤੁਹਾਡੀ ਦਾਸੀ ਏ, ਤੁਹਾਡੀ ਇੱਛਾ ਤੁਹਾਡੀ ਹੀ ਦਾਸੀ ਏ, ਕਿਸੇ ਹੋਰ ਦੀ ਨਹੀਂ। ਜਦੋਂ ਤੁਹਾਡੀ ਦਾਸੀ ਏ ਤੇ ਜਦੋਂ ਕਿਤੇ ਵਾਸ਼ਨਾ ਆਊਗੀ ਨਾ, ਚੁੱਪ ਕਰਕੇ ਰਿਲੈਕਸ ਬਹਿ ਜਾਣਾ ਤੇ ਆਖਣਾ ਕਿ ਮੈਂ ਇਜਾਜ਼ਤ ਨਹੀਂ ਦਿੰਦਾ ਜਾਂ ਮੈਂ ਨਹੀਂ ਕਰਨੀ। ਉਹ ਵਾਸ਼ਨਾ ਜਿਹੜੀ ਏ ਉਹ ਤੁਹਾਨੂੰ ਕਈ ਤਰ੍ਹਾਂ ਦੇ ਪ੍ਰਪੋਜ਼ਲ ਦੇਗੀ, ਇੱਦਾਂ ਹੋਏਗਾ, ਇੱਦਾਂ ਹੋਏਗਾ, ਪਰ ਤੁਹਾਡੇ ਹੁਕਮ ਤੋਂ ਬਿਨਾਂ ਇੱਕ ਇੰਚ ਨਹੀਂ ਹਿੱਲ ਸਕਦੀ, ਇੱਕ ਸੂਤਰ ਨਹੀਂ ਇੱਧਰ ਉੱਧਰ ਹਿੱਲ ਸਕਦੀ। ਜਿੰਨੀ ਦੇਰ ਤੱਕ ਤੁਸੀਂ ਅਲਾਓ ਨਹੀਂ ਅੰਦਰੋਂ ਕਰੋਗੇ ਕਿ ਚੰਗਾ ਫਿਰ ਚਲੇ ਹੀ ਜਾਂਦੇ ਆ, ਉਨੀ ਦੇਰ ਤੱਕ ਇਹ ਇੰਨਾ ਸੂਤਰ ਨਹੀਂ ਹਿੱਲਦੀ ਤੁਹਾਡੇ ਇੰਨੇ ਹੁਕਮ 'ਚ। ਇਹ ਜਿਹੜੀ ਮਾਇਆ ਏ ਇਹ ਬਹੁਤ ਖੂਬਸੂਰਤ ਏ, ਇਹਦੇ ਤੋਂ ਸਤ ਬਚਨੀ ਕੋਈ ਨਹੀਂ ਮਿਲੇਗਾ। ਤੁਸੀਂ ਇਜਾਜ਼ਤ ਦਓਗੇ ਤੇ ਅਗਲਾ ਰੰਗ ਸ਼ੁਰੂ ਹੋਏਗਾ, ਨਹੀਂ ਤੇ ਨਹੀਂ ਹੋਏਗਾ। ਕਰਕੇ ਦੇਖ ਲੈਣਾ।